ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਦਾਂ ਦਾ ਡਿਵਾਈਸ ਨਾ ਹਰ ਇੱਕ ਮੋਟਰ ਤੇ ਲਾਜ਼ਮੀ ਕਰ ਦਿਓ, ਕਿਉਂਕਿ ਇਹਦੇ ਨਾਲ ਬਿਜਲੀ ਬਚੂਗੀ, ਪਾਣੀ ਬਚੂਗਾ, ਪੈਟਰੋਲ ਬਚੂਗਾ, ਸਮਾਂ ਬਚੂਗਾ। ਜਦੋਂ ਇਹਨੂੰ ਲਾਉਂਗੇ ਇਹਦਾ ਸੁੱਖ ਫੇਰ ਪਤਾ ਲੱਗੂਗਾ ਇਹ ਚੀਜ਼ ਹੈ ਕੀ ਆ। ਔਰ ਇਹ ਆਪਣੇ ਪੰਜਾਬੀ ਭਰਾ ਨੇ ਕਿ ਬਣਾਈ ਆ ਤੇ ਅਸੀਂ ਉਹਦਾ ਐਡਰੈਸ ਵੀ ਦਵਾਂਗੇ ਤੁਹਾਨੂੰ ਤੇ ਇਹਦੇ ਫਾਇਦੇ ਵੀ ਦੱਸਾਂਗੇ। ਹਰ ਇੱਕ ਪੰਪ ਦੇ ਉੱਪਰ ਲੱਗਣੀ ਚਾਹੀਦੀ ਆ ਤੇ ਜਿਹਦੇ ਨਾਲ ਘੱਟੋ ਘੱਟ ਵੀ ਲੱਖਾਂ ਲੀਟਰ ਪਾਣੀ ਔਰ ਲੱਖਾਂ ਲੀਟਰ ਪੈਟਰੋਲ ਇਕੱਲੇ ਪੰਜਾਬ ਦੇ ਵਿੱਚ ਹੀ ਬਚਾਇਆ ਜਾ ਸਕਦਾ। ਬਾਕੀ ਸਮਾਂ ਤਾਂ ਬਚਣਾ ਹੀ ਬਚਣਾ ਆ। ਆਓ ਫਿਰ ਤੁਹਾਨੂੰ ਦਿਖਾ ਦਾਂ ਇਹਦੀ ਕਰਾਮਾਤ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਹੈਗਾ ਆ ਜੀ ਮੋਟਰ ਸਟਾਰਟਰ ਆਪਣੇ ਮੋਬਾਈਲ ਦੇ ਨਾਲ ਚੱਲਣ ਵਾਲਾ। ਤੇ ਅੱਗੇ ਅਸੀਂ ਸਰਚ ਮਾਰਦੇ ਹੁੰਦੇ ਸੀਗੇ, ਜਾਂ ਤਾਂ ਚਾਈਨਾ ਤੋਂ ਆਉਂਦੇ ਸੀਗੇ ਜਾਂ ਬਹੁਤ ਵੱਡੇ ਵੱਡੇ ਸ਼ਹਿਰਾਂ ਤੋਂ ਮੰਗਾਉਣੇ ਪੈਂਦੇ ਸੀਗੇ, ਤੇ ਜਿਹਦੇ ਕਰਕੇ ਕਿ ਖਰਚਾ ਵੀ ਮੋਟਾ ਹੁੰਦਾ ਸੀਗਾ ਔਰ ਜਦੋਂ ਇਹ ਖਰਾਬ ਹੋ ਜਾਂਦੇ ਸੀਗੇ ਤੇ ਸਾਨੂੰ ਬਦਲਾਣੇ ਦੇ ਵਿੱਚ ਵੀ ਜਿਹੜੀ ਕਿ ਦਿੱਕਤ ਆਉਂਦੀ ਸੀਗੀ। ਸੋ ਦੋਸਤੋ, ਇਹ ਪੰਜਾਬੀ ਭਰਾ ਮੋਗੇ ਤੋਂ ਆ ਤੇ ਉਹਨਾਂ ਨੇ ਇਹ ਪ੍ਰੋਡਕਟ ਬਣਾਇਆ ਤੇ ਮੋਗੇ ਤੋਂ ਬਾਈ ਸੇਵਕ ਦਾ ਪਹਿਲਾਂ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਡਕਟ ਸਾਡੇ ਕੋਲ ਪਹੁੰਚਿਆ। ਬਾਈ ਸੇਵਕ ਮਕੈਨੀਕਲ ਪੇਜ, thank you ਤੁਹਾਡਾ ਬਹੁਤ ਬਹੁਤ, ਤੇ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਡਕਟ ਪਹੁੰਚਿਆ। ਤੇ ਇਹ ਕੋਈ ਮਸ਼ਹੂਰੀ ਨਹੀਂ ਹੈਗੀ ਤੇ ਇਹ ਮੈਂ ਆਪਣੀ ਮੋਟਰ ਦੇ ਉੱਪਰ ਲਾਇਆ। ਇਹਨੂੰ ਇਹ ਹੈ ਨਾ ਸਮਝ ਲਿਓ ਵੀ ਮੈਂ ਕਿਸੇ ਦੀ ਐਡ ਕਰ ਰਿਹਾ, ਪਰ ਜਿਹੜੀ ਚੀਜ਼ ਵਾਕਿਆ ਵਧੀਆ ਹੈ ਉਹਨੂੰ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਤੁਹਾਡਾ ਸਮਾਂ ਬਚਾਏਗਾ, ਤੁਹਾਡਾ ਪੈਟਰੋਲ ਬਚਾਏਗਾ ਤੇ ਤੁਹਾਡਾ ਜਿਹੜਾ ਕੀ ਆ ਪਾਣੀ ਬਚਾਏਗਾ। ਜਦੋਂ ਕਿਆਰਾ ਭਰ ਗਿਆ ਬੰਦੇ ਨੇ ਮੋਬਾਈਲ ਤੋਂ ਬੰਦ ਕਰ ਦਿਓ, ਚਲਾ ਲਓ। ਤੇ ਦੂਜੀ ਗੱਲ ਆ ਗੇੜਾ ਬਚਦਾ। ਮੰਨ ਕੇ ਚੱਲੋ ਜੇ 2 ਕਿਲੋਮੀਟਰ ਵੀ ਰੋਜ਼ ਤੁਹਾਡਾ 3 ਕਿਲੋਮੀਟਰ ਵੀ ਐਕਸਟਰਾ ਮੋਟਰਸਾਈਕਲ ਚੱਲਦਾ ਤੇ ਪਰ ਸਾਲ ਦੇ ਨਾਲ ਉਹਨੂੰ ਡਿਵਾਈਡ ਕਰ ਲਿਓ। ਸੋ ਦੋਸਤੋ, ਇਹਦੇ ਫਾਇਦੇ ਫੀਚਰ ਪਹਿਲਾਂ ਸੁਣ ਲੈਂਦੇ ਆ ਤੇ ਲਗਾਉਣਾ ਇਹਨੂੰ ਬਹੁਤ ਆਸਾਨ ਆ। ਤੇ ਸਭ ਤੋਂ ਪਹਿਲਾਂ ਤਾਂ ਜੇਕਰ ਮੈਂ ਗੱਲ ਕਰਾਂ ਦੋਸਤੋ, ਆਹ ਦੇਖੋ ਮੋਟਰ ਸਟਾਰਟਰ ਇਹਦੇ ਵਿੱਚ ਸਾਰਾ ਲਿਖਿਆ ਆ। ਇਹ ਕਿਸਾਨ ਦਾ ਪੈਸਾ ਤੇ ਟਾਈਮ ਬਚਾਉਂਦਾ, ਸਹਾਇਤਾ ਕਰਦਾ ਹੈ। ਰਜਿਸਟਰਡ ਕੀਤੇ ਹੋਏ ਮੋਬਾਈਲ ਨੰਬਰ ਤੋਂ ਹੀ ਚੱਲੇਗਾ। ਤੇ ਆਹ ਦੇਖੋ ਥੱਲੇ GSM Eco Plus, ਇਹ ਮੋਟਰ ਵਾਲੀ ਕੋਠੀ ਦਾ ਦਰਵਾਜ਼ਾ ਖੁੱਲ੍ਹਣ ਦੀ ਜਾਣਕਾਰੀ ਰਜਿਸਟਰਡ ਮੋਬਾਈਲ ਨੰਬਰ ਤੇ ਦਿੰਦਾ। ਦੋਸਤੋ, ਸਮਝਦੇ ਹਾਂ ਕਿ ਜਦੋਂ ਮੰਨ ਲਓ ਕੋਈ ਬੰਦਾ ਚੋਰ ਆਉਂਦਾ ਜਾਂ ਕੋਈ ਦਰਵਾਜ਼ਾ ਖੋਲ੍ਹਦਾ, ਉਹ ਪਹਿਲੇ ਜਿਹੜੇ ਡਿਵਾਈਸ ਸੀਗੇ ਉਹ ਹੋਰ ਸੀਗੇ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਸੀ ਕਿ ਇਹਦੇ ਵਿੱਚ ਜਿਹੜੇ ਆ ਇਕੋ ਪਲੱਸ ਦੇ ਵਿੱਚ ਇਹਨਾਂ ਨੇ ਸੈਂਸਰ ਲਾ ਦਿੱਤੇ ਆ ਕਿ ਤੁਹਾਡਾ ਦਰਵਾਜ਼ਾ ਖੁੱਲੂਗਾ ਤੇ ਤੁਹਾਨੂੰ ਤੁਹਾਡੇ ਮੋਬਾਈਲ ਤੇ ਕਾਲ ਆਊਗੀ ਉਸੇ ਵੇਲੇ ਤੇ ਤੁਸੀਂ ਆਪਣਾ ਅਲਰਟ ਹੋ ਸਕਦੇ ਆ ਜਾਂ ਆਲੇ ਦੁਆਲੇ ਆਪਣੇ ਲੋਕਾਂ ਨੂੰ ਅਲਰਟ ਕਰ ਸਕਦੇ ਆ ਬਾਈ ਵੀ ਚੋਰੀ ਹੋ ਰਹੀ ਆ। ਸਭ ਤੋਂ ਵੱਡੀ ਗੱਲ ਜਿਹੜੀ ਕੀ ਆ, ਇਹ ਸਾਡੇ ਪੰਜਾਬੀ ਭਰਾ ਨੇ ਬਣਾਇਆ ਜਿਹੜਾ ਮੋਗੇ ਦੇ ਵਿੱਚ ਆ, ਫਤਿਹ ਇਡਰਸਟਰੀ GS motor starter, ਠੀਕ ਹੈ ਜੀ। ਤੇ ਦੋਸਤੋ, ਜੇਕਰ ਤੁਸੀਂ ਮੰਗਾਉਣਾ ਚਾਹੁੰਦੇ ਆ ਤੇ ਆਹ ਇਹਨਾਂ ਦਾ ਅਗਾਂਹ ਵਧੂ ਕਿਸਾਨ ਦੀ ਪਹਿਲੀ ਜਿਹੜੀ ਕਿ ਪਸੰਦ ਆ। ਤੇ ਫਤਿਹ ਇਡਰਸਟਰੀ ਦਾ ਕਸਟਮਰ ਕੇਅਰ ਨੰਬਰ ਹੈਗਾ 9780024111 ਤੇ ਇਹ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਮੋਟਰ ਦੋਸਤੋ ਚੱਲਦੀ ਆ ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਦੇਖਦੇ ਆ ਵੀ ਮੋਟਰ ਬੰਦ ਹੁੰਦੀ ਆ ਕਿ ਨਹੀਂ ਹੁੰਦੀ। ਤੇ ਦੋਸਤੋ, ਇਹ ਜਿਹੜੀ ਕੀ ਆ ਡਿਵਾਈਸ ਆ, ਇਹ ਲਾਣੀ ਬਹੁਤ ਸੌਖੀ ਆ ਤੇ ਜਿਹੜਾ ਕੀ ਆ ਤੁਸੀਂ ਇਹਨੂੰ ਨਾ ਆਰਾਮ ਨਾਲ ਆਪਣੇ ਕਿਸੇ ਮਿਸਤਰੀ ਦੀ ਮਦਦ ਤੋਂ ਬਿਨਾਂ ਵੀ ਇਹਨੂੰ ਲਾ ਸਕਦੇ ਆ, ਕਿਉਂਕਿ ਇਹ ਖੁਦ ਮੈਂ ਹੀ ਲਾਇਆ। ਤੇ ਦੋ ਪਾਵਰ ਦੀਆਂ ਤਾਰਾਂ ਆ ਤੇ ਇੱਕ ਦੋ ਹੈਗੇ ਇਨਪੁਟ।
ਫਤਿਹ ਇਡਰਸਟਰੀ ਵਿੱਚ ਤੁਹਾਡਾ ਸਵਾਗਤ ਹੈ। ਮੋਟਰ ਚਾਲੂ ਹੈ। ਮੋਟਰ ਬੰਦ ਕਰਨ ਲਈ 7 ਦਬਾਓ।
ਆ ਲਓ ਜੀ, 7 ਦਬਾਤਾ ਤੇ ਮੋਟਰ ਬੰਦ ਹੋ ਗਈ।
ਮੋਟਰ ਬੰਦ ਹੋ ਗਈ ਹੈ।
ਲਓ ਜੀ ਦੋਸਤੋ, ਮੋਟਰ ਬੰਦ ਹੋ ਗਈ ਆ। ਤੇ ਹੁਣ ਜੇਕਰ ਆਪਾਂ ਮੋਟਰ ਕਿਤਿਓਂ ਵੀ ਚਲਾਣੀ ਹੈ, ਚਾਹੇ ਬੰਦਾ ਬਾਹਰ ਗਿਆ ਹੈ, ਅੰਦਰ ਗਿਆ ਆ, ਤੇ ਘਰ ਦਾ ਆਪਣੇ ਰਾਖੀ ਕਰਨੀ ਆ ਤੇ ਸ਼ਟਰ ਦਾ ਰਾਖੀ ਕਰਨੀ ਆ, ਤੇ ਦੋਸਤੋ ਪ੍ਰੋਡਕਟ ਵਾਕਿਆ ਬਹੁਤ ਵਧੀਆ, ਕੀਮਤ ਵੀ ਜਾਇਜ਼ ਵਾ।
ਸਵਾਗਤ ਹੈ।
ਆਹ ਦੇਖੋ ਜੀ,
ਮੋਟਰ ਬੰਦ ਹੈ। ਮੋਟਰ ਚਾਲੂ ਕਰਨ ਲਈ 6 ਦਬਾਓ।
ਲਓ ਜੀ ਦੋਸਤੋ, ਆਪਾਂ ਮੋਟਰ ਚਾਲੂ ਹੋ ਗਈ।
ਮੋਟਰ ਚਾਲੂ ਹੈ।
ਤੇ ਦੋਸਤੋ, ਇਸ ਛੋਟੀ ਜਿਹੀ ਚੀਜ਼ ਦੇ ਨਾਲ ਦੋ ਫਾਇਦੇ ਨੇ ਇਹਦੇ। ਤੇ ਜਿਹੜਾ ਕੀ ਆ ਤੁਹਾਨੂੰ ਇੱਕ ਤਾਂ ਜੇਕਰ ਤੁਹਾਡੇ ਏਰੀਏ ਦੇ ਵਿੱਚ ਚੋਰੀਆਂ ਹੋ ਰਹੀਆਂ ਬਹੁਤ ਜ਼ਿਆਦਾ, ਤੇ ਉਹਦੇ ਤੋਂ ਵੀ ਤੁਹਾਨੂੰ ਤੁਹਾਡਾ ਫਾਇਦਾ ਕਰੂਗਾ। ਜਿਵੇਂ ਕਿ ਕਈ ਵਾਰ ਹੁੰਦਾ ਦਰਵਾਜ਼ਾ ਤੋੜ ਲਿਆ, ਤਾਰ ਵੱਢ ਲਈ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆ, ਉਹਦੇ ਨਾਲ ਵੀ ਤੁਹਾਨੂੰ ਇਹ ਅਲਰਟ ਕਰੂਗਾ। ਕਿਉਂਕਿ ਆਹ ਦੇਖੋ, ਇਹਨਾਂ ਨੇ ਸਪੈਸ਼ਲ ਲਿਖਿਆ ਹੋਇਆ ਵੀ ਜਿਹੜਾ ਈਕੋ ਇਹਨਾਂ ਦਾ ਆਉਂਦਾ, ਉਹਦੇ ਵਿੱਚ ਸੈਂਸਰ ਲੱਗੇ ਹੋਏ ਨੇ, ਦਰਵਾਜ਼ਾ ਤੋੜੂਗਾ, ਖੋਲ੍ਹੂਗਾ, ਤੁਹਾਨੂੰ ਸੁਨੇਹਾ ਆ ਜਾਊਗਾ। ਤੇ ਦੂਜੀ ਗੱਲ ਦੋਸਤੋ, ਮੋਟਰ ਜਿਹੜੀ ਕੀ ਆ ਚਲਾਉਣ ਦੇ ਲਈ ਤੁਹਾਨੂੰ ਦੌੜ ਕੇ ਨਹੀਂ ਜਾਣਾ ਪਊਗਾ। ਆਹ ਦੇਖੋ, 3G network ਤੱਕ ਇਹ ਸਾਰਾ ਚੱਲਦਾ ਹੈ। ਤੇ ਜੇਕਰ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤੇ ਦੋਸਤੋ 4000 ਰੁਪਈਆ ਇਹਨਾਂ ਨੇ ਜਿਹੜਾ ਕੀ ਆ ਆਪਣੇ ਬੇਸਿਕ ਮਾਡਲ ਦੀ ਕੀਮਤ ਰੱਖੀ ਹੋਈ ਹੈ। ਤੇ ਤੁਹਾਨੂੰ ਦੋਸਤੋ ਆਹ ਮੈਂ ਨੰਬਰ ਇਹਦੇ ਉੱਪਰ ਦੇ ਰਿਹਾ, ਐਡਰੈਸ ਦੇ ਰਿਹਾ ਇਹਦਾ, ਤੇ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਆ ਤੇ ਭਰਾ ਦੇ ਨਾਲ ਗੱਲ ਕਰਕੇ ਤੁਸੀਂ ਆਪਣੇ ਇਹਨੂੰ ਜਿਹੜਾ ਕੋਰੀਅਰ ਮੰਗਾ ਸਕਦੇ ਆ। ਤੇ ਕਿਉਂਕਿ ਜੋ ਮੈਨੂੰ ਵੀ ਇਹ ਕੋਰੀਅਰ ਦੇ ਨਾਲ ਰਿਸੀਵ ਹੋਇਆ, ਤੇ ਜਿੱਦਾਂ ਤੁਸੀਂ ਅੱਜ ਔਡਰ ਦਿੰਦੇ ਆ ਤੇ 2-3 ਦਿਨ ਦੇ ਵਿੱਚ ਤੁਹਾਡੇ ਕੋਲ ਇਹ ਪਹੁੰਚ ਜਾਏਗਾ। ਤੇ ਬਾਕੀ ਦੋਸਤੋ, ਜੇਕਰ ਤੁਹਾਨੂੰ ਇਹ ਪ੍ਰੋਡਕਟ ਵਧੀਆ ਲੱਗਾ ਤੇ ਵਾਕਿਆ ਜੇਕਰ ਤੁਸੀਂ ਕਿਸੇ ਪੰਜਾਬੀ ਬੰਦੇ ਨੂੰ ਅੱਗੇ ਵਾਧਾ ਦੇਖ ਕੇ ਖੁਸ਼ ਆ ਤੇ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਅੱਗੇ ਮੈਂ ਪੂਨੇ ਤੋਂ ਮੰਗਾਏ ਸੀਗੇ ਦੋਸਤੋ ਪਹਿਲਾਂ, ਅੱਜ ਤੋਂ 2, 3, 4 ਸਾਲ ਪਹਿਲਾਂ, 5 ਸਾਲ ਪਹਿਲਾਂ, ਤੇ ਉਹ ਬਹੁਤ ਜ਼ਿਆਦਾ ਰੇਟ ਸੀਗਾ ਉਹਨਾਂ ਦਾ, ਬਹੁਤ ਜ਼ਿਆਦਾ ਮਹਿੰਗੇ ਸੀਗੇ। ਤੇ ਇਹ ਪ੍ਰੋਡਕਟ ਆ, ਉਹਦੇ ਵਿੱਚ ਤਾਰਾਂ ਬਹੁਤ ਆ ਲਾਣੇ ਨੂੰ, ਤੇ ਇਸ ਪ੍ਰੋਡਕਟ ਦੇ ਵਿੱਚ ਤਾਰਾਂ ਵੀ ਸਿਰਫ 4 ਹੀ ਨੇ, ਤੇ ਆਮ ਆਸਾਨੀ ਨਾਲ ਹਰ ਕੋਈ ਬੰਦਾ ਲਾ ਸਕਦਾ। ਤੇ ਇਸ ਪ੍ਰੋਡਕਟ ਨੂੰ ਲਾ ਕੇ ਤੁਸੀਂ ਦੋਸਤੋ ਆਪਣੇ ਜਿਹੜਾ ਕੀ ਆ ਮੋਟਰ ਦੇ ਕਮਰੇ ਦੀ ਰਾਖੀ ਵੀ ਕਰ ਸਕਦੇ ਆ, ਤੇ ਤੁਸੀਂ ਆਪਣੇ ਬਿਜਲੀ ਆਈ ਗਈ ਦਾ ਤੁਸੀਂ ਮੋਬਾਈਲ ਦੇ ਉੱਪਰੋਂ ਇਹਨੂੰ ਮੋਟਰ ਨੂੰ ਸਟਾਰਟ ਕਰ ਸਕਦੇ ਆ। ਸੋ ਦੋਸਤੋ, ਇਹ ਸੀਗੀਆਂ ਤੁਹਾਡੀਆਂ ਜਾਣਕਾਰੀਆਂ ਤੁਹਾਡੇ ਲਈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ, ਤੇ ਮੋਗੇ ਵਾਲੇ ਬਾਈ ਨੂੰ, ਫਤਿਹ ਇਡਰਸਟਰੀ ਵਾਲੇ ਭਰਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਪ੍ਰੋਡਕਟ ਬਣਾਇਆ ਤੁਸੀਂ ਇਹ, ਤੇ ਆਪਣੇ ਪੰਜਾਬੀ ਭਰਾ ਨੂੰ ਐਪਰੀਸ਼ੀਏਟ ਕਰਨਾ ਸਾਡੇ ਸਭ ਦਾ ਫਰਜ਼ ਹੈ, ਕਿਉਂਕਿ ਇਹ ਚੀਜ਼ ਹੀ ਵਧੀਆ ਆ। ਤੇ ਇਹਦੇ ਨਾਲ ਪਾਣੀ ਬਚੂਗਾ, ਪੈਸਾ ਬਚੂਗਾ, ਤੁਹਾਡਾ ਸਮਾਂ ਬਚੂਗਾ, ਪੈਟਰੋਲ ਮੋਟਰਸਾਈਕਲ ਦੀ ਘਸਾਈ ਬਚੂਗੀ, ਤੇ ਤੁਸੀਂ ਜਿਹੜਾ ਕਿ ਵੇਲੇ ਕੁਵੇਲੇ ਆਪਣੀ ਮੋਟਰ ਦੀ ਪੂਰੀ ਜਾਣਕਾਰੀ ਆਪਣੇ ਮੋਬਾਈਲ 'ਤੇ ਰੱਖ ਸਕਦੇ ਹੋ। ਰੁਪਿੰਦਰ ਲੋਹਗੜ੍ਹ ਮੋਗਾ, ਤੇ ਇਸ ਬਾਈ ਨੇ ਜਿਹੜੀ ਕਿ ਆਹ ਤਕਨੀਕ ਬਣਾਈ ਹੈ ਨਾ, ਤੇ ਇਸ ਤਕਨੀਕ ਨੂੰ ਜੇਕਰ ਕੋਈ ਸਾਡਾ ਕਿਸਾਨ ਭਰਾ ਨੇ ਖੁਦ ਡਿਵੈਲਪ ਕੀਤੀ ਹੈ ਤੇ ਸਾਡਾ ਸਭ ਦਾ ਫਰਜ਼ ਬਣਦਾ ਕਿ ਆਪਾਂ ਉਹਨੂੰ ਐਪਰੀਸ਼ੀਏਟ ਕਰੀਏ। ਸੋ ਇਹ ਦੋਸਤੋ ਪ੍ਰੋਡਕਟ ਜਿਹੜਾ ਹੈਗਾ ਮੋਬਾਈਲ ਸਟਾਰਟਰ ਆ, ਤੇ ਬਹੁਤ ਹੀ ਘੱਟ ਕੀਮਤ 'ਤੇ ਤੁਸੀਂ ਜਿਹੜਾ ਕੀ ਆ ਗੁਰਪਿੰਦਰ ਲੋਹਗੜ੍ਹ ਤੇ ਉਹਨਾਂ ਤੋਂ ਮੋਗਾ ਤੋਂ ਤੁਸੀਂ ਮੰਗਾ ਸਕਦੇ ਆ। ਤੇ ਨੰਬਰ ਆ ਦੋਸਤੋ, ਮੈਂ ਤੁਹਾਨੂੰ ਬੋਲ ਰਿਹਾ ਇਹਦੇ ਵਿੱਚ 9780003991। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।